ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਦੀ ਸਿਆਸਤ ਦੇ ਮੋਹਰੀ ਮੰਨੇ ਜਾਂਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਅੱਜ ਲੰਬੀ ਬਿਮਾਰੀ ਦੇ ਚੱਲਦਿਆਂ ਮੋਗਾ ਦੇ ਗਾਂਧੀ ਰੋਡ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਹਲਕਾ ਮੋਗਾ ਦੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ, ਭਾਜਪਾ ਤੋਂ ਜ਼ਿਲ੍ਹਾ ਪ੍ਰਧਾਨ ਸੀਮੰਤ ਗਰਗ, ਨਿਧੜਕ ਸਿੰਘ ਬਰਾੜ ਤੋਂ ਇਲਾਵਾ ਰਾਜਸੀ, ਸਮਾਜਿਕ, ਧਾਰਮਿਕ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਸਨ। ਇਸ ਤੋਂ ਇਲਾਵਾ ਪੂਰਾ ਸ਼ਹਿਰ ਉਹਨਾਂ ਦੇ ਅੰਤਿਮ ਸੰਸਕਾਰ ਲਈ ਪਹੁੰਚਿਆ ਹੋਇਆ ਸੀ।
ਜੀ, ਸਾਬਕਾ ਐਮਐਲਏ ਜੋਗਿੰਦਰਪਾਲ ਜੈਨ ਦੇ ਸੰਸਕਾਰ ਤੇ ਸਾਰੇ ਆਏ ਸੀ। ਅੱਜ ਦੇ ਸੰਸਕਾਰ ਤੇ ਇਕੱਠ ਉਹ ਦੱਸ ਰਿਹਾ ਸੀ, ਸ਼ਾਇਰ ਨੇ ਲਿਖਿਆ ਕਿ "खंडरात बताते हैं कि इमारत बुलंद थी।" ਇਸ ਕਰਕੇ ਉਹਨਾਂ ਨੇ ਆਪਣੇ ਗੈਰ ਸਿਆਸੀ ਪਰਿਵਾਰ ਚੋਂ ਉੱਠ ਕੇ ਸਿਆਸੀ ਜੀਵਨ 'ਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਨਰਮ ਸੁਭਾਅ ਦੇ, ਬਿਨਾਂ ਹੰਕਾਰ ਰਹਿਤ ਆਦਮੀ ਸੀ। ਇਸ ਕਰਕੇ ਉਹਦੇ ਜਾਣ ਦਾ ਮੋਗਾ ਨਿਵਾਸੀਆਂ ਨੂੰ ਬੜਾ ਭਾਰੀ
ਕਾਫੀ ਲੰਬਾ ਸਮਾਂ ਸਿਆਸੀ ਜੀਵਨ ਉਹਨਾਂ ਨੇ ਤੁਹਾਡੇ ਨਾਲ ਬਿਤਾਇਆ ਜੀ, ਪਰਸਨਲ ਤੌਰ ਤੇ।
ਤੇ ਮਤਲਬ ਉਹਨਾਂ ਨੇ ਕਾਂਗਰਸ 'ਚ ਵੀ ਬਿਤਾਇਆ, ਜਦੋਂ ਅਕਾਲੀ ਦਲ 'ਚ ਵੀ ਆਏ। ਮੈਂ ਉਹ ਕਹਿੰਦਾ ਕਿ ਉਦੋਂ ਪਹਿਲਾਂ ਵੀ ਵਰਤਦੇ ਸੀ, ਨਰਮ ਸੁਭਾਅ ਦੇ ਆਦਮੀ ਸੀ। ਜਿਵੇਂ ਬੰਦਾ ਹੰਕਾਰ ਜਾਂਦਾ ਸੱਤਾ 'ਚ ਆ ਕੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਲੋਕਾਂ ਨਾਲ ਰਿਲੇਟਡ ਆਦਮੀ ਸੀ, ਘਰ ਦਿਆਂ ਦੀ ਇੱਜ਼ਤ ਮਾਨ ਕਰਨ ਵਾਲੇ, ਜਿਹਨੂੰ ਆਪਾਂ ਕਹਿੰਦੇ ਨਾ ਸੋਸ਼ਲ, ਬਹੁਤ ਬਹੁਤ ਸੰਬੰਧ ਸੀ ਉਸ ਬੰਦੇ ਦੇ। ਅੱਜ ਦਾ ਇਕੱਠ ਵੀ ਇਸ ਗੱਲ ਦੀ ਕੋਈ ਇਸ ਕਰਕੇ।
ਨਮਸਕਾਰ ਜੀ। ਅੱਜ ਸਾਡੇ ਮੋਗਾ ਦੇ ਰਾਜਨੀਤੀ ਦੇ ਗੜ੍ਹ ਕਹੇ ਜਾਣ ਵਾਲੇ, ਤਿੰਨ ਵਾਰ ਰੈਗੂਲਰ ਰਹੇ ਐਮਐਲਏ ਸ਼੍ਰੀ ਜੋਗਿੰਦਰਪਾਲ ਜੈਨ ਜੀ, ਜੋ ਕਿ ਇੱਕ ਅੱਛੇ ਵਿਧਾਇਕ, ਇੱਕ ਅੱਛੇ ਇਨਸਾਨ, ਇੱਕ ਨੇਕ ਇਨਸਾਨ ਸੀ, ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਬਿਰਾਜੇ ਹੈ। ਸੋ ਬੜੇ ਦੁੱਖ ਦੀ ਘੜੀ ਹੈ ਜੀ ਸਾਡੇ ਮੋਗਾ ਹਲਕੇ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ। ਸਭ ਨੂੰ ਆਪਣਾ ਪਰਿਵਾਰ ਮੰਨਦੇ ਸੀ। ਸੋ ਪੂਰੇ ਮੋਗੇ ਦੇ ਵਿੱਚ ਅੱਜ ਜਿਹੜੀ ਹੈਗੀ ਹੈ ਦੁੱਖ ਮਨਾਇਆ ਜਾ ਰਿਹਾ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋ ਕੇ ਗੁਰੂ ਸਾਹਿਬ ਕੋਲ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਿਸ਼ ਕਰਨ ਤੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਸਾਰੇ ਉਹਨਾਂ ਦੇ ਪਿਆਰ ਕਰਨ ਵਾਲਿਆਂ ਨੂੰ, ਚਾਹਣ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਨਮਸਕਾਰ।
ਦੇਸ਼ ਵਿੱਚ ਜਦੋਂ ਵੀ ਕੋਈ ਵੱਡੀ ਆਫਤ ਆਉਂਦੀ ਹੈ ਤਾਂ ਐਨਡੀਆਰਐਫ ਦੀ ਟੀਮ ਬਚਾਅ ਕਾਰਜਾਂ ਨੂੰ ਅੰਜਾਮ ਦੇਣ ਲਈ ਸਭ ਤੋਂ ਅੱਗੇ ਕੰਮ ਕਰਦੀ ਹੈ। ਜਦੋਂ ਕਿ ਅੱਜ ਮੋਗਾ ਦੇ ਇੱਕ ਨਿੱਜੀ ਸਕੂਲ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਪੁਲਿਸ ਦੇ ਸਹਿਯੋਗ ਨਾਲ ਭੁਚਾਲ ਸਮੇਤ ਕਿਸੇ ਵੱਡੀ ਆਫਤ ਨੂੰ ਨੱਥ ਪਾ ਰਿਹਾ ਹੈ। ਅੱਜ ਮੋਗਾ ਦੇ ਇੱਕ ਨਿੱਜੀ ਸਕੂਲ ਵਿੱਚ ਐਨਡੀਆਰਐਫ ਦੀ ਟੀਮ ਵੱਲੋਂ ਸਕੂਲੀ ਬੱਚਿਆਂ ਨੂੰ ਇਸ ਬਿਮਾਰੀ ਤੋਂ ਕਿਵੇਂ ਬਚਣਾ ਹੈ, ਇਸ ਤੋਂ ਪ੍ਰਭਾਵਿਤ ਲੋਕਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਬਾਰੇ ਜਾਗਰੂਕ ਕਰਨ ਲਈ ਇੱਕ ਮੌਕ ਡਰਿਲ ਕਰਵਾਈ ਗਈ। ਮੋਗਾ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਐਨਡੀਆਰਐਫ ਦੀ ਟੀਮ ਨੇ ਬੱਚਿਆਂ ਨੂੰ ਇਹ ਸਾਰੀ ਕਾਰਵਾਈ ਦਿਖਾਈ ਅਤੇ ਇਸ ਤਬਾਹੀ ਤੋਂ ਕਿਵੇਂ ਬਚਣਾ ਹੈ, ਇਸ ਪ੍ਰਤੀ ਜਾਗਰੂਕ ਕੀਤਾ ਗਿਆ।
ਅੱਜ ਦੀ ਡਿਪਟੀ ਕਮਿਸ਼ਨਰ ਮੋਗਾ ਸਰ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਅਰਥਕੁਏਕ ਦੀ ਮੌਕ ਡਰਿਲ ਕਰ ਰਹੇ ਹਾਂ। ਬਲੂਮਿੰਗ ਬਰਡ ਸਕੂਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅਸੀਂ ਡਿਸਾਈਡ ਕੀਤਾ ਸੀਗਾ ਕਿ ਅਸੀਂ ਇੱਕ ਅਰਥਕੁਏਕ ਦਾ ਇੱਕ ਸੀਨ ਮਿਮਿਕ ਕਰਾਂਗੇ ਤੇ ਸਾਰੇ ਡਿਪਾਰਟਮੈਂਟਸ ਨੂੰ ਮੈਸੇਜ ਲਗਾਵਾਂਗੇ ਜਿਵੇਂ ਕਿ ਇੱਕ ਅਸਲ ਸਿਚੁਏਸ਼ਨ ਵਿੱਚ ਲਗਾਇਆ ਜਾਂਦਾ ਹੈ। ਤੇ ਅਸੀਂ ਨੋਟ ਕੀਤਾ ਕਿਹੜਾ ਕਿਹੜਾ ਡਿਪਾਰਟਮੈਂਟ ਕਿੰਨੀ ਦੇਰ ਵਿੱਚ ਰਿਸਪੌਂਡ ਕਰਦਾ ਹੈ, ਉਹਨਾਂ ਦੇ ਕਿੰਨੇ ਬੰਦੇ ਕੀ ਕੀ ਰਿਸੋਰਸਿਸ ਲੈ ਕੇ ਸਾਡੇ ਤੱਕ ਪਹੁੰਚ ਸਕਦੇ ਨੇ। ਅਸੀਂ ਇਸ ਦੇ ਵਿੱਚ ਪੁਲਿਸ ਡਿਪਾਰਟਮੈਂਟ ਨੂੰ, PWD ਨੂੰ, PSPCL ਨੂੰ, ਇਸ ਦੇ ਬਾਅਦ NDRF ਨੂੰ ਵੀ ਇਨਵੋਲਵ ਕੀਤਾ ਤੇ ਬੱਚਿਆਂ ਨੂੰ ਰੈਸਕਿਊ ਕਰਨ ਦਾ ਇੱਕ ਸੀਨ ਮਿਮਿਕ ਕੀਤਾ, ਦੇਖਿਆ ਕੀ ਕੀ ਟੈਕਨੀਕ ਯੂਜ਼ ਕਰ ਸਕਦੇ ਆ। ਬੱਚਿਆਂ ਨੂੰ ਸਮਝਾਇਆ ਗਿਆ ਕਿ ਉਹਨਾਂ ਨੇ ਇਸ ਸਿਚੁਏਸ਼ਨ ਦੇ ਵਿੱਚ ਕਿੱਦਾਂ ਕਰਨਾ ਹੈ, ਕਿਵੇਂ ਉਹਨਾਂ ਨੇ ਨਿਕਲਣਾ ਹੈ, ਕਿੱਥੇ ਖੜਨਾ ਹੈ, ਕੀ ਉਹਨਾਂ ਦੀ ਰਿਸਪੌਂਸਿਬਿਲਟੀ ਹੋਏਗੀ, ਟੀਚਰਸ ਕਿਵੇਂ ਐਕਟ ਕਰਨਗੇ। ਇਹ ਸਾਰੇ ਦੇ ਉੱਤੇ ਅਸੀਂ ਅੱਜ ਵਰਕਆਊਟ ਕੀਤਾ ਹੈ, ਜੋ ਕਿ ਅੱਗੇ ਬਹੁਤ ਹੈਲਪ ਕਰੇਗਾ ਸਾਡੀ।
ਕੀ ਰਿਸਪੌਂਸ ਟਾਈਮ ਰਹਿੰਦਾ ਸਰ ਵੱਖ-ਵੱਖ ਟੀਮ?
ये रिगार्डिंग अर्थक्वेक के रिगार्डिंग थी, मॉक ड्रिल थी, जिसमें बच्चों ने और प्रशासन ने, पूरे प्रशासन ने हमारा साथ दिया। इसका ये है, बच्चों ने बहुत कुछ सीखा, क्योंकि बच्चों ने लाइव ये देखा कि अगर कोई कहीं भी वो ऐसी प्रॉब्लम में फंस जाते हैं या कोई और फंस जाता है, वो कैसे निकल सकते हैं और कैसे वो दूसरों की हेल्प कर सकते हैं। और उसके लिए हम लोग बहुत ग्रेटफुल हैं, थैंकफुल हैं प्रशासन के, जिन्होंने सारे डिपार्टमेंट्स ने, NDRF ने और जिला प्रशासन ने, सब ने अपना योगदान और बड़ी जल्दी किया, बहुत फास्ट। जैसे हमने फ़ोन किया, सारे विदिन 2-3 मिनट सारे आ गए।
पुलिस का रिस्पॉन्स टाइम क्या होता है?
ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਬਲੂਮਿੰਗ ਬਰਡ ਸਕੂਲ ਵਿੱਚ ਮੋਗਾ ਵਿੱਚ ਇਹ ਅਰਥਕੁਇਕ ਦੇ ਸੰਬੰਧ ਵਿੱਚ ਇੱਕ ਆਹ ਮੋਕ ਡਰਿਲ ਕੀਤੀ ਗਈ ਹੈ, ਜਿੱਥੇ ਵੱਖ-ਵੱਖ ਸਾਰੇ ਕਈ ਕਾਫੀ ਸਾਰੇ ਡਿਪਾਰਟਮੈਂਟਾਂ ਨੇ ਰਲ ਕੇ ਇੱਥੇ ਜੋ ਸਿਨੈਰੀਓ ਕ੍ਰੀਏਟ ਕੀਤਾ ਗਿਆ ਸੀ, ਪੁਲਿਸ ਨੇ ਆ ਕੇ ਉਹ ਤੇ ਸਾਰਾ ਕੰਟਰੋਲ ਕੀਤਾ, ਕੋਰਡਨ ਕੀਤਾ। ਕੋਰਡਨ ਕਰਕੇ ਜਿੱਦਾਂ ਜਿੱਦਾਂ ਟੀਮਾਂ ਆਈ ਗਈਆਂ, ਉਹ ਆਪ ਆਪਣੇ ਸੰਬੰਧਿਤ ਕੰਮ ਦੇ ਵਿੱਚ ਲਾ ਦਿੱਤੀਆਂ ਗਈਆਂ।
ਕਿੰਨੇ ਪੁਲਿਸ ਮੁਲਾਜ਼ਮ ਸੀਗੇ ਸਰ ਇੱਥੇ?
ਸਾਡੇ ਕਰੀਬ ਇੱਥੇ 70-80 ਪੁਲਿਸ ਕਰਮਚਾਰੀ ਅਸੀਂ ਲਾਏ ਹੋਏ ਸੀਗੇ, ਵਿੱਚ PCR ਦੋਨੋਂ ਥਾਣੇ ਦੇ SHO ਸੀਗੇ, ਥਾਣਾ ਮਹਿਣਾ ਤੇ ਥਾਣਾ ਸਿਟੀ 1 ਦੇ SHO ਤੇ ਨਾਲ ਇੰਚਾਰਜ PCR 1 ਤੇ PCR 2, ਉਹ ਵੀ ਇੱਥੇ ਮੌਜੂਦ ਸੀਗੇ। ਮੈਂ ਵੀ ਕੁਇਕਲੀ ਇੱਥੇ ਪਹੁੰਚ ਗਿਆ ਸੀ। ਇੱਥੇ ਬੱਚਿਆਂ ਨੂੰ, ਪਬਲਿਕ ਨੂੰ, ਜੋ ਆਸ-ਪਾਸ ਨੂੰ ਸਾਰਿਆਂ ਨੂੰ ਕੰਟਰੋਲ ਕੀਤਾ।
ਪੁਲਿਸ ਦਾ ਕਿਸ ਤਰ੍ਹਾਂ?
ये एक डिस्ट्रिक्ट लेवल मॉक एक्सरसाइज थी जिसमें सभी डिपार्टमेंट्स ने डिस्ट्रिक्ट की तरफ से और NDRF ने भी पार्टिसिपेट किया। इसमें एक सिनेरियो रखा गया था। ब्लूमिंग बर्ड्स स्कूल में एक अर्थक्वेक सिनेरियो क्रिएट किया गया था। तो सबसे पहले स्कूल एडमिनिस्ट्रेशन के द्वारा बच्चों को जो स्कूल सेफ्टी ड्रिल्स है वो करवाई गई। बच्चों ने बहुत कुछ सीखा है इस ड्रिल से। और बाद में सभी डिपार्टमेंट्स को एक्टिवेट किया गया। सबसे पहले डिस्ट्रिक्ट, विद इन डिस्ट्रिक्ट जो रिसोर्सेज है वो सब एक्टिवेट करके रेस्क्यू किया गया। उसके बाद एनडीआरएफ की टीम को भी कॉल किया गया। जब एनडीआरएफ की टीम साइट पे आई तो हमें बताया गया कि 8 बच्चे अभी भी अंदर ट्रैप्ड हैं, तो उनको अलग अलग रेस्क्यू मेथड के द्वारा रेस्क्यू करके बाहर निकाला गया।
ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਬਣਨ ਤੋਂ ਬਾਅਦ ਐਮਐਲਏ ਤੇ ਬਟਾਲਾ ਦੀ ਸ਼ੁਕਰਾਨਾ ਯਾਤਰਾ ਪਹੁੰਚੀ ਬਟਾਲਾ। ਲੋਕ ਜਗ੍ਹਾ ਜਗ੍ਹਾ ਤੇ ਕੀਤਾ ਗਿਆ ਭਰਵਾਂ ਸਵਾਗਤ। ਫੁੱਲਾਂ, ਨੋਟਾਂ ਦੇ ਹਾਰ ਅਤੇ ਸਰੋਪੇ ਹੱਥਾਂ ਵਿੱਚ ਫੜੇ ਲੋਕਾਂ ਨੇ ਆਪਣੇ ਹਰਮਨ ਪਿਆਰੇ ਨੇਤਾ ਦਾ ਦੇਖੋ ਕਿੰਜ ਕੀਤਾ ਸਵਾਗਤ। ਵਿਧਾਇਕ ਅਤੇ ਧਾਲੀਵਾਲ ਤੇ ਜਗਰੂਪ ਸੇਖਵਾਂ ਨੇ ਪਾਰਟੀ ਦਾ ਕੀਤਾ ਧੰਨਵਾਦ ਤੇ ਕਿਹਾ ਮਾਝੇ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪਾਰਟੀ ਨੇਤਾ ਪੂਰੇ ਤਨਦੇਹੀ ਨਾਲ ਨਿਭਾਉਣ ਦੇ ਨਾਲ ਉਹਨਾਂ ਕਿਹਾ ਕਿ ਜੋ ਵਿਰੋਧੀ ਦਲ ਦਾ ਜੰਮਿਆ ਮੁੰਡਾ ਕਹਿ ਕੇ ਭੱਜ ਤੰਜ ਕੱਸਦੇ ਸਨ, ਅੱਜ ਉਹਨਾਂ ਨੂੰ ਹੀ ਜਵਾਬ ਮਿਲ ਚੁੱਕਾ ਹੈ। ਅੱਜ ਸਮਾਂ ਹੈ ਨੌਜਵਾਨਾਂ ਦੀ ਤੇ ਆਮ ਲੋਕਾਂ ਦੇ ਘਰਾਂ ਨੂੰ ਮੋਰੀ ਲਿਆਉਣ ਦੀ।
ਬਹੁਤ ਪਿਆਰ ਕੀਤਾ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ। ਔਰ ਹੋਰ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ, ਉਹਨਾਂ ਦਾ ਐਲਾਨ ਹੋਣ ਵਾਲਾ। ਔਰ ਅਸੀਂ ਇਹ ਪ੍ਰਣ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਉਹ ਚੋਣਾਂ ਜਿੱਤਣੀਆਂ, ਆਪਣੇ ਮੇਅਰ ਬਣਾਉਣੇ, ਜਿੱਦਾਂ ਜਿਮਨੀ ਚੋਣਾਂ ਲੜੀਆਂ ਇੱਦਾਂ ਹੀ ਉਹ ਚੋਣਾਂ ਲੜਾਂਗੇ।
ਤੇ ਕੀ ਕਹਿਣਾ ਚਾਹੋਗੇ, ਤੁਹਾਡੇ ਚੇਲੇ ਰਹੇ ਨੇ ਗੁਰੂ, ਤੁਸੀਂ ਨਾਲ ਹਮੇਸ਼ਾ ਰਹੇ ਹੋ, ਤੁਹਾਡੇ ਰਹਿਨੁਮਾਈ ਹੇਠ ਸਫ਼ਰ ਕੀਤਾ, ਤਹਿ ਤੇ ਤੱਕ ਪਹੁੰਚ ਗਏ।
ਨਹੀਂ ਨਹੀਂ, ਦੇਖੋ ਬੰਦਾ ਜੋ ਮਿਹਨਤ ਕਰਦਾ, ਮਿਹਨਤ ਤੇ ਇਮਾਨਦਾਰੀ, ਪਾਰਟੀ ਪ੍ਰਤੀ ਵਫਾਦਾਰੀ, ਬਸ ਜੇ ਤੁਹਾਡੇ ਜੇ ਗੁਣ ਆ ਤੇ ਸਮੇਂ ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ। ਬੜਾ ਮਨ ਖੁਸ਼ ਹੈ, ਸ਼ੈਰੀ ਨੂੰ ਵਧੀਆ ਕੰਮ ਮਿਲਿਆ, ਕੰਮ ਕਰਾਂਗੇ ਰਲ ਕੇ। ਅੱਗੇ ਵੀ ਅਸੀਂ ਤਾਂ ਇਕੱਠੇ ਰਹਿੰਦੇ ਹਾਂ, ਸਾਡੀ ਤਾਂ ਜੋੜੀ ਆ ਇਕੱਠਿਆਂ ਦੀ, ਇਕੱਠੇ ਕੰਮ ਕਰਦੇ ਹਾਂ।
ਸੁਖਜਿੰਦਰ ਰੰਧਾਵਾ ਨੇ ਸਟੇਜ ਤੋਂ ਕਿਹਾ ਜੀ ਕੱਲ ਦਾ ਜੰਮਿਆ ਮੁੰਡਾ।
ਉਹ ਕਿੱਥੇ ਕਿੱਥੇ ਸੁਖਜਿੰਦਰ ਦਾ ਵਾ ਜਿਹੜਾ ਕਹਿੰਦਾ ਕੱਲ੍ਹ ਦਾ ਜੰਮਿਆ ਮੁੰਡਾ, ਉਹ ਕਿੱਥੇ? ਉਹ ਪਰਸੋਂ ਦਾ ਜੰਮਿਆ ਜਿਹੜਾ, ਉਹ ਕਿੱਥੇ ਹੁਣ? ਇਹ ਕੱਲ੍ਹ ਦੇ ਜੰਮਿਆਂ ਨੇ ਇਹਨਾਂ ਦੀਆਂ ਕੀ ਕਹਿੰਦੇ ਆ, ਉਹ ਨਾਸੀ ਧੂਈ ਦਿੱਤਾ ਉਹਨਾਂ ਦੇ, ਨਹੀਂ ਤੇ ਕਾਬੂ ਆਉਂਦੇ ਆ। ਕੀਤੇ ਕਿ ਨਹੀਂ ਕੀਤੇ ਕਾਬੂ? ਹੁਣ ਕਿਉਂ ਆ ਕੇ ਬੋਲੇ ਭਲਾ? ਸਰ ਲੜਨਾ ਜਾਣਦੇ ਆ, ਲੜਾਂਗੇ ਇਹਨਾਂ ਨਾਲ। ਅਜੇ ਹੋਰ ਲੜਾਈ ਹੈ ਇੱਥੇ ਇਸ ਏਰੀਏ 'ਚ, ਜਿਹੜਾ ਪਰਿਵਾਰਵਾਦ ਹੈ, ਹੰਕਾਰਵਾਦ ਹੈ, ਇਹਨੂੰ ਖਤਮ ਕਰਾਂਗੇ।
2.5 ਸਾਲ ਦਾ ਅਗਲਾ ਸਫ਼ਰ ਕਿਸ ਤਰ੍ਹਾਂ ਦਾ ਰਹੂਗਾ?
ਬਹੁਤ ਵਧੀਆ, ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ।
ਪਾਰਟੀ ਤੁਹਾਡੇ ਤੇ ਡੁੱਲੀ ਜਾਂਦੀ ਹੈ।
ਨਹੀਂ ਨਹੀਂ ਨਹੀਂ, ਪਾਰਟੀ ਮੇਰੀ, ਮੈਂ ਧੰਨਵਾਦ ਕਰਦਾ ਜਿਹਨੇ ਇੰਨਾ ਵਿਸ਼ਵਾਸ ਕੀਤਾ ਮੇਰੇ ਤੇ। ਮੈਂ ਰਿਣੀ ਆ ਕਿਉਂਕਿ ਮੈਂ ਤੇ ਨਿਮਾਣਾ, ਮੈਂ ਅੱਗੇ ਕਹਿੰਦਾ ਹੁੰਦਾ, ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾਅ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ।
ਕਿਸ ਤਰ੍ਹਾਂ ਦਾ ਫਿਰ ਰਿਹਾ ਸਾਰਾ ਸ਼ੁਕਰਾਨਾ ਦਾ ਸਫ਼ਰ, ਚੰਡੀਗੜ੍ਹ ਤੋਂ ਚੱਲ ਕੇ ਹੁਣ ਤੱਕ ਬਟਾਲੇ ਪਹੁੰਚੇ?
ਮੈਂ ਕਹਿੰਦਾ ਜੀ, ਮੇਰੀ ਜ਼ਿੰਦਗੀ ਦਾ ਪਹਿਲਾ ਐਡਾ ਵੱਡਾ, ਕਿਉਂਕਿ ਸਫ਼ਰ ਤੇ ਹਲਕੇ 'ਚ ਵੀ ਚੱਲਦੇ ਰਹਿੰਦੇ ਸੀ, ਫਿਰ ਉਸ ਤੋਂ ਬਾਅਦ ਲੋਕ ਸਭਾ 'ਚ ਵੀ ਸੀ। ਐਤਕੀ ਪੰਜਾਬ ਦਾ ਜਿਹੜਾ ਸਫ਼ਰ ਤੈਅ ਕੀਤਾ, ਵਾਕਿਆ ਹੀ ਪੰਜਾਬ ਦੀ ਲੋਕਾਂ ਦਾ, ਸੰਗਤ ਦਾ ਮੈਂ ਸਦਾ ਰਿਣੀ ਹਾਂ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ।
ਪਟਾਕੇ ਚੱਲਣ ਦੇ ਆ ਤਾਂ ਤੁਸੀਂ ਵੀ ਪਟਾਕੇ ਪਵਾਈ ਜਾਂਦੇ ਹੋ।
<laughs> ਉਹ ਪਰਮਾਤਮਾ, ਉਹ ਨੀਲੀ ਛਤਰੀ ਵਾਲਾ ਜੀ ਸਾਡੀ
ਕੀ ਕਹਿਣਾ ਚਾਹੋਗੇ ਉਹਨਾਂ ਵਿਰੋਧੀਆਂ ਨੂੰ ਜਿਨ੍ਹਾਂ ਨੇ ਸਟੇਜਾਂ ਤੋਂ ਕਿਹਾ ਸੀ ਕਿ ਕੱਲ ਦਾ ਜੰਮਿਆ ਮੁੰਡਾ?
ਤੁਹਾਡੇ ਸਾਹਮਣੇ ਹੀ ਆ, ਮੈਂ ਨਹੀਂ ਕੁਝ ਵੀ ਕਿਹਾ। ਮੇਰੇ ਅਕਾਲ ਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ ਜੀ।
ਤੇ ਅੱਗੇ ਦੀਆਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ, ਕਿਉਂਕਿ 2.5 ਸਾਲ ਬੀਤ ਗਏ, ਅੱਗੇ 2.5 ਸਾਲ ਹਾਲੇ ਹੋਰ ਹੈਗਾ ਸਰ।
ਅੱਗੇ ਤਾਂ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਵਧੀਆ ਹੋਊਗਾ ਜੀ।
ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਣਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ, ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ, ਦੁਰਗਿਆਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਆ ਉਹ ਪਹੁੰਚ ਚੁੱਕੀ ਆ। ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ, ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ੈਰੀ ਕਲਸੀ ਜੀ ਨੂੰ ਮਿਲੀ ਆ, ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ। ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ। ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ, ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ, ਇਹਦੇ ਨਾਲ ਸਾਡੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ।
ਨਵਾਂਸ਼ਹਿਰ ਦੇ ਸਬ ਡਿਵੀਜ਼ਨ ਬੰਗਾ ਦਾ ਮਾਮਲਾ ਦੂਜੇ ਵਿਆਹ ਦਾ ਆਇਆ ਚਰਚਾ ਵਿੱਚ, ਜਿੱਥੇ ਮਨਦੀਪ ਕੌਰ ਪੁੱਤਰੀ ਮੱਖਣ ਸਿੰਘ ਬਹਿਮਣ ਕੌਰ ਜ਼ਿਲ੍ਹਾ ਬਠਿੰਡਾ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪੁਲਿਸ ਡਿਵੀਜ਼ਨ ਬੰਗਾ ਦੇ ਸਿਟੀ ਥਾਣੇ ਵਿੱਚ ਆਖਿਆ ਕਿ ਮੈਨੂੰ 23/11/2024 ਨੂੰ ਮੇਰੇ ਪਤੀ ਹਸਨ ਮਾਨਕ, ਜਿਹੜਾ ਕਿ ਕੁਲਦੀਪ ਮਾਨਕ ਦਾ ਦੋਹਤਾ ਹੈ, ਨੇ ਪੰਜਾਬੀ ਗਾਇਕ ਵੀ ਹੈ, ਪੁੱਤਰ ਭੋਲਾ ਖਾਨ ਵਾਸੀ ਪਿੰਡ ਸੈਦੇ ਜ਼ਿਲ੍ਹਾ ਮੋਗਾ ਮੇਰੀ ਕੁੱਟਮਾਰ ਕਰਕੇ ਮੈਨੂੰ ਘਰ ਅੰਦਰ ਡੱਕ ਕੇ ਆਪਣਾ ਇੱਕ ਹੋਰ ਵਿਆਹ ਇੱਕ ਵਿਦੇਸ਼ੀ ਰਹਿੰਦੀ ਲੜਕੀ ਨਾਲ ਕਰਵਾਉਣ ਲਈ ਬੰਗਾ ਵਿਖੇ ਇੱਕ ਪੈਲਸ ਵਿੱਚ ਵਿਆਹ ਲਈ ਆਇਆ ਹੈ ਅਤੇ ਬੰਗਾ ਦੇ ਹੀ ਮਾਤਾ ਸਾਹਿਬ ਕੌਰ ਗੁਰੂ ਸਾਹਿਬ ਬੰਗਾ ਵਿਖੇ ਇਸ ਨੂੰ ਆਨੰਦ ਕਾਰਜ ਵੀ ਕਰਵਾਏ ਗਏ ਹਨ। ਗੁਰੂ ਘਰ ਦੇ ਗ੍ਰੰਥੀ ਸਾਹਿਬ ਨੇ ਕਿਹਾ ਕਿ ਇਹਨਾਂ ਦਾ ਵਿਆਹ ਸਿੱਖ ਮਰਿਆਦਾ ਅਨੁਸਾਰ ਇੱਥੇ ਹੋਇਆ ਹੈ। ਇਸ ਨਾਲ ਮੇਰਾ ਵਿਆਹ 11/7/2022 ਨੂੰ ਮੇਰਾ ਨਿਕਾਹ ਹੋਇਆ ਸੀ ਤੇ ਹੁਣ ਮੇਰੀ ਮਰਜ਼ੀ ਦੇ ਖਿਲਾਫ ਇਹ ਦੂਜਾ ਵਿਆਹ ਕਰਵਾਇਆ ਜਾ ਰਿਹਾ ਹੈ।
ਇਹ ਜੀ ਮੇਰੇ ਹਸਬੈਂਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਿਹਾ?
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਤੇ ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ ਯੂਕੇ ਦੀ ਹੈ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ, ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ, ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ?
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ। ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚੱਲ ਰਹੇ ਨੇਗੇ।
ਕੁੱਟਮਾਰ ਦੀ
ਉੱਦਾਂ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ SHO Bathinda ਨੇ
ਜਿੱਦਾਂ ਇਹ 22 ਤਰੀਕ ਨੂੰ ਮੇਰੇ ਨਾਲ ਕੁੱਟ ਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ, ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ 'ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ 'ਚ ਦੇਖੂੰਗੀ ਜੀ, ਫਿਰ ਇਹ 'ਤੇ ਕਾਰਵਾਈ ਕੀਤੀ ਜਾਵੇ ਨਾ।
ਮੇਰੀ ਫੈਮਿਲੀ ਤੇ ਕਾਰਵਾਈ ਕੀਤੀ।
ਇਹਦੀ ਫੈਮਿਲੀ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ।
ਜਿਹੜਾ ਕੁਲਦੀਪ ਮਾਨਕ ਵਾਲੀ ਕੋਈ ਗੱਲ ਨਹੀਂ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ, ਇਸ ਮੇਰੇ ਨਾਲ ਮੈਰਿਡ ਆ ਅਤੇ ਇਹ ਸੈਕਿੰਡ ਮੈਰਿਜ ਕਰਾਉਣੀ ਚਾਹੁੰਦਾ। ਉਸ ਸੰਬੰਧੀ ਸਾਡੇ ਕੋਲ ਦਰਖਾਸਤ ਔਨਲਾਈਨ ਆਈ ਸੀ, ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ 3 ਕੁ ਦਿਨ ਪਹਿਲਾਂ। ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚੋਂ ਇਹਨਾਂ ਦੋਨਾਂ ਧਿਰਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ 'ਤੇ।
ਹੁਣ ਇਹ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਆ। ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗਿੱਲ ਹੈ ਜੀ, ਬਠਿੰਡਾ ਡਿਸਟ੍ਰਿਕਟ ਤੋਂ।
ਤੇ ਅੱਜ ਕਿੱਦਾਂ ਬੰਗਿਆਂ ਥਾਣੇ ਦੇ ਵਿੱਚ ਆਉਣੇ ਹੋਏ?
ਇਹ ਜੀ ਮੇਰੀ ਕਲਾਇੰਟ ਹੈ, ਹਸਨ ਮਾਨਕ ਦੀ ਜੋ ਵਾਈਫ ਸੀ, ਠੀਕ ਹੈ ਜੀ। ਉਹਦੇ ਹਸਬੈਂਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ ਅਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ। ਇਹਦੇ ਜੋ ਹਸਨ ਮਾਨਕ ਹੈ, ਇਹਦੇ ਖਿਲਾਫ 2 ਕੇਸ 12 DV act ਅਤੇ 125 ਮੇਨਟੇਨੈਂਸ ਦਾ ਅਸੀਂ ਆਲਰੇਡੀ ਬਠਿੰਡਾ ਕੋਰਟ 'ਚ ਲਾਇਆ ਹੋਇਆ। ਅਤੇ ਅੱਜ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ SSP ਸਾਹਿਬ ਬਠਿੰਡਾ ਨੂੰ। ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ। ਜਿਸ ਟਾਈਮ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ, ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ।
23 ਨਵੰਬਰ ਨੂੰ, ਇਸ 23 ਨਵੰਬਰ ਨੂੰ 2024 ਦੀ ਵਿਆਹ ਕਿੱਥੇ ਕਰਾਉਣ ਆਇਆ ਸੀ ਉਹ?
ਹਾਂਜੀ ਹਾਂਜੀ ਹਾਂਜੀ। ਇਹ ਜੀ ਬੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਬੰਗਾ ਇਹਨੇ ਇੱਥੇ ਅਨਮੋਲ ਰੈਸਟੋਰੈਂਟ ਹੈ, ਉੱਥੇ ਇਹਨੇ ਮੈਰਿਜ ਕਰਵਾਈ ਹੈ ਅਤੇ ਇੱਥੇ ਗੁਰਦੁਆਰਾ ਆ, I think Gurdwara Mata Sahib Gurdwara, Sahib Kaur Gurdwara, ਉੱਥੇ ਇਹਨੇ ਆਨੰਦ ਕਾਰਜ ਕਰਵਾਏ ਆ।
ਉਹ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਦੇ ਉੱਤੇ ਵੀਡੀਓ?
ਵੀਡੀਓ ਨਹੀਂ ਹੈ ਜੀ, ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ, ਠੀਕ ਹੈ ਜੀ, ਕੋਲਡ ਡਰਿੰਕ ਵਗੈਰਾ ਵਗੈਰਾ ਵਰਤਾਉਣ ਨੂੰ। ਇਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ, ਉਸ ਟਾਈਮ 'ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਪਕੜ ਕੇ ਥਾਣੇ ਲੈ ਕੇ ਆਂਦਾ ਸੀ, ਥਾਣਾ ਸਿਟੀ ਬੰਗਾ ਵਿਖੇ।
ਜੀ, ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਕਿਸ ਗੁਰੂ ਘਰ ਸੇਵਾ ਨਿਭਾ ਰਹੇ ਹੋ?
ਗੁਰਦੁਆਰਾ ਪੰਥ ਮਾਤਾ ਸਾਹਿਬ ਕੌਰ ਜੀ।
ਕਿੱਥੇ?
ਬੰਗਾ।
ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ?
ਹਾਂਜੀ, ਹੋਇਆ ਆਨੰਦ ਕਾਰਜ।
ਕੀ ਨਾਮ ਆ ਉਹਨਾਂ ਦਾ?
ਹਸਨ ਮਾਣਕ।
ਲੜਕੀ ਦਾ?
ਜਸਪ੍ਰੀਤ ਕੌਰ।
ਗੁਰੂ ਮਰਿਆਦਾ ਅਨੁਸਾਰ
ਹਾਂ, ਗੁਰਮਰਿਆਦਾ ਅਨੁਸਾਰ, ਪੂਰੀ ਮਰਿਆਦਾ ਅਨੁਸਾਰ ਹੋਇਆ ਜੀ।
ਵਿਆਹ ਹੋਇਆ।
ਹਾਂਜੀ, ਅਨਮੋਲ ਪੈਲਸ 'ਚ ਵਿਆਹ ਸੀ ਉਹਨਾਂ ਦਾ।
ਤੇ ਜਿਹੜੇ ਫੇਰੇ ਇੱਥੇ ਆ ਕੇ ਲੈ ਲਾਵਾਂ, ਆਨੰਦ ਕਾਰਜ ਇੱਥੇ ਹੋਇਆ।
ਹੋਰ ਹਾਂਜੀ, ਆਨੰਦ ਕਾਰਜ ਇੱਥੇ ਹੋਇਆ। ਹਾਂਜੀ।
ਕਿੰਨੇ ਕੁ ਸੀਗੇ ਬਰਾਤੀ ਆਏ ਹੋ?
ਸੀ ਤਕਰੀਬਨ 25 30 30 ਕੁ ਜਾਣੇ ਸੀਗੇ।
ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ?
ਉਹ ਹੁੰਦੇ, ਸਰਟੀਫਿਕੇਟ ਬਣਦਾ ਜੀ।
ਸਰਟੀਫਿਕੇਟ ਬਣਦਾ। ਠੀਕ ਹੈ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਤੱਕਾ ਕਲੋਨੀ ਦੇ ਨਿਵਾਸੀ ਨਸ਼ੇ ਨੂੰ ਲੈ ਕੇ ਕਾਫੀ ਜ਼ਿਆਦਾ ਪਰੇਸ਼ਾਨ ਹਨ। ਕਲੋਨੀ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸ਼ਰੇਆਮ ਚਿੱਟੇ ਅਤੇ ਸ਼ਰਾਬ ਦਾ ਨਸ਼ਾ ਵੇਚਿਆ ਜਾਂਦਾ ਹੈ, ਪਰ ਕੋਈ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੰਦਾ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਆਉਂਦੀ ਹੈ ਤੇ ਪੈਸੇ ਲੈ ਕੇ ਚਲੀ ਜਾਂਦੀ ਹੈ, ਪਰ ਨਸ਼ੇ ਵੇਚਣ ਵਾਲੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ। ਹਾਰ ਕੇ ਲੋਕਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪਿਆ। ਤੱਕਾ ਕਲੋਨੀ ਦੇ ਨਿਵਾਸੀ ਲਖਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ ਕੁਲਦੀਪ ਟਰੱਕ ਡਰਾਈਵਰ ਹੈ ਤੇ ਉਹ 4-5 ਦਿਨ ਪਹਿਲਾਂ ਹੀ ਘਰ ਵਾਪਸ ਆ ਰਿਹਾ ਸੀ ਤੇ ਕਲੋਨੀ ਦੇ ਨਸ਼ਾ ਵੇਚਣ ਵਾਲੇ ਕੁਝ ਲੋਕਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ। ਲਖਵਿੰਦਰ ਕੌਰ ਨੇ ਦੱਸਿਆ ਕਿ ਪੁਲਿਸ ਨੇ ਕਾਰਵਾਈ ਵੀ ਕਰਨੀ ਸੀ ਨਸ਼ਾ ਵੇਚਣ ਵਾਲਿਆਂ ਉੱਤੇ, ਬਲਕਿ ਉਸਦੇ ਪੁੱਤਰ ਕੁਲਦੀਪ ਨੂੰ ਹੀ ਫੜ ਕੇ ਥਾਣੇ ਵਿੱਚ ਲੈ ਗਏ। ਲੋਕਾਂ ਨੇ ਕੈਮਰੇ ਦੇ ਸਾਹਮਣੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਕਲੋਨੀ ਨੂੰ ਨਸ਼ਾ ਮੁਕਤ ਕੀਤਾ ਜਾਵੇ। ਕਪੂਰਥਲਾ ਦੇ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਮਨੀ ਸ਼ਰਮਾ ਦੀ ਖਾਸ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਸਰ, ਮੇਰਾ ਮੁੰਡਾ ਆਇਆ ਗੇੜਾ ਲਾ ਕੇ ਆਲੂਆਂ ਦਾ, ਗੱਡੀ ਚਲਾਉਂਦਾ ਡਰਾਈਵਰ ਵਾਲੀ। ਸਰ, ਮੇਰਾ ਮੁੰਡਾ ਉੱਥੋਂ ਗੱਡੀ ਵਾਪਸ ਲੈ ਕੇ ਆਉਣ ਲੱਗਾ, ਉਹ ਮੁੰਡਾ ਥੋੜ੍ਹਾ ਅੱਗੇ ਮੇਰੇ ਮੁੰਡੇ ਨਾਲ ਚੁੱਭਦਾ। ਮੇਰੇ ਮੁੰਡੇ ਨੂੰ ਉਹਨੇ ਗਾਲ ਕੱਢੀ ਤੇ ਮੇਰੇ ਮੁੰਡੇ ਨੇ ਗੱਡੀ ਰੋਕ ਲਈ। ਮੇਰੇ ਮੁੰਡੇ ਨੂੰ ਖਿੱਚ ਕੇ ਗੱਡੀ 'ਚੋਂ ਬਾਹਰ ਕੱਢ ਕੇ ਉਹਨਾਂ ਬਹੁਤ ਮਾਰ ਕਟਾਈ ਕੀਤੀ। ਇੱਕ ਰਾਣੀ, ਇੱਕ ਮਹਿਲਾ, ਇੱਕ ਮੰਗਾ, ਇੱਕ ਮੁੰਡਾ ਅਣਪਛਾਤਾ ਹੋਰ ਏ, ਤਿੰਨ ਚਾਰ ਚਿੱਟੇ ਵਾਲੇ ਮੁੰਡੇ ਹੋਰ ਨੇ। ਸ਼ਰੇਆਮ ਰਾਤ ਦਿਨ ਦਾ ਚਿੱਟਾ ਵੇਚਦਾ।
ਨਹੀਂ, ਕੀ ਕਾਰਨ ਹੈ? ਕੋਈ ਖੁੰਦਕ ਵੱਜਦੀ, ਕੋਈ ਲੜਾਈ ਝਗੜਾ ਜੋ ਨਸ਼ੇ 'ਚ?
ਸਾਡੀ ਕੋਈ ਸਰ ਖੁੰਦਕਬਾਜੀ ਨਹੀਂ, ਉਹ ਰਾਤ ਦਿਨ ਚਿੱਟਾ ਵੇਚਦੇ ਨੇ, ਟੀਕੇ ਲਾਉਂਦੇ ਨੇ। ਅਸੀਂ ਧੀਆਂ ਭੈਣਾਂ ਸਾਡੀਆਂ, ਸਾਡੇ ਪਲੱਛਾਂ ਬਾਥਰੂਮ ਹੈ ਨਹੀਂ, ਅਸੀਂ ਗਰੀਬ ਹਾਂ, ਸਾਡੇ ਤੋਂ ਨਹੀਂ ਬਣਦੀਆਂ, ਅਸੀਂ ਉੱਧਰ ਜਾਂਦੇ ਹਾਂ ਤੇ ਰਾਤ ਦਿਨ ਉੱਥੇ ਨੰਗੇ ਹੋ ਗਏ ਤੇ ਟੀਕੇ ਲਾਉਂਦੇ ਨੇ। ਅਸੀਂ ਉਹਨਾਂ ਨੂੰ ਹੱਥ ਵੀ ਜੋੜੇ ਨੇ ਵੀ ਅਸੀਂ ਧੀਆਂ ਭੈਣਾਂ ਸਾਡੀਆਂ ਰੋਜ਼ ਲੰਘਦੀਆਂ ਟੱਪਦੀਆਂ, ਵੀ ਤੁਸੀਂ ਆਪਣਾ ਕੰਮ ਆਪਣੇ ਘਰ 'ਚ ਕਰਾਓ, ਇੱਦਾਂ ਸ਼ਰੇਆਮ ਨਾ ਕਰਾਓ।
ਜੰਗਲ ਪਾਣੀ ਕਰਨ ਮੇਰੇ ਮਗਰ ਦਾਤਰ ਲੈ ਕੇ ਮਗਰ ਲੱਗ ਗਏ ਆ। ਇਹੋ ਹੀ ਬਸ ਇਹੀ ਕਹਿੰਦੇ ਆ ਵੀ ਸਮਾਨ ਬਹੁਤ ਵੇਚਦੇ ਚਿੱਟਾ, ਸਾਥੀ ਬੰਦੇ ਆ, ਗਲ ਪੈ ਗਏ ਨੇ।
ਕਹਿਣਾ ਚਾਹੁੰਦੀ ਹਾਂ ਕਿ ਇੱਥੇ ਜਿਹੜਾ ਨਸ਼ੇ ਦਾ ਕੰਮ ਚੱਲ ਰਿਹਾ ਨਾ, ਇਹਨੂੰ ਸਰਕਾਰ ਨੂੰ ਬੰਦ ਕਰਨਾ ਚਾਹੀਦਾ ਵਾ। ਇੱਥੇ ਦਾਰੂ ਵੀ ਵਿਕਦੀ ਔਰ ਚਿੱਟਾ ਵੀ, ਔਰ ਇੰਨੇ ਲੋਕ ਮਤਲਬ ਵੰਨ ਸਵੰਨੇ ਇੱਥੇ ਬੰਦੇ ਆਉਂਦੇ ਆ, ਕਿ ਬਾਹਰ ਕੁੜੀਆਂ ਨਹੀਂ ਨਿਕਲ ਸਕਦੀਆਂ ਹੈਗੀਆਂ, ਇੰਨੀ ਤੇਜ਼ ਆਉਂਦੇ ਆ ਸਾਧਨਾਂ ਦੇ ਉੱਤੇ, ਗੱਡੀਆਂ ਦੇ ਉੱਤੇ। ਕੋਈ ਕਿਸੇ ਇੱਥੇ ਮਤਲਬ ਇਹਨਾਂ ਦੇ ਪੁਲਿਸ ਵਾਲੇ ਵੀ, ਮੁਲਾਜ਼ਮ ਵੀ ਆਉਂਦੇ ਹੈਗੇ ਨਸ਼ਾ ਲੈਣ ਵਾਸਤੇ।
ਨਹੀਂ, ਪੁਲਿਸ ਪ੍ਰਸ਼ਾਸਨ ਕੋਈ ਇਹਦੇ ਉੱਤੇ ਕਾਰਵਾਈ ਨਹੀਂ ਕਰ ਰਹੀ?
ਕੁਛ ਨਹੀਂ ਹੋ ਰਿਹਾ ਹੈਗਾ। ਸ਼ਰੇਆਮ ਇੱਥੇ ਸਮਾਨ ਮਤਲਬ ਸਾਰਾ ਕੁਝ ਮਤਲਬ ਚੱਲ ਰਿਹਾ ਵਾ, ਇੱਥੇ ਨਸ਼ਾ ਵੇਚਦੇ ਆ। ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈਗਾ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਪ੍ਰਸ਼ਾਸਨ ਨੂੰ ਸਭ ਕੁਝ ਦਿਖ ਰਿਹਾ ਕਿ
ਮਤਲਬ ਕਿ ਜਿਹੜਾ ਵੀ ਇੱਥੇ ਨਸ਼ਾ ਵੇਚਦੇ ਆ ਨਾ, ਇਹਨੂੰ ਬੰਦ ਕਰਨਾ ਚਾਹੀਦਾ ਹੈਗਾ ਵਾ।
ਤੇ ਕਿਹਨੇ ਤੁਹਾਡਾ ਜੰਪਰ ਫੜਿਆ?
ਥਾਣੇ ਕਿਸੇ ਨੇ ਕਾਰਵਾਈ ਕੀਤੀ ਨਹੀਂ, ਉਹਨਾਂ ਨੇ ਜੇਬਾਂ ਭਰ ਦਿੰਦੇ ਬਸ ਠੀਕ ਠਾਕ।
ਯਾਨੀ ਪੁਲਿਸ ਵਾਲੇ ਦੀ ਜੇਬਾਂ ਭਰ ਦਿੰਦੇ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ।
ਸਰ, ਕੀ ਗੱਲ, ਸਾਡੀਆਂ ਕੁੜੀਆਂ ਦੀ ਇੱਜ਼ਤ ਹੈ ਨਹੀਂ, ਧੀਆਂ ਭੈਣਾਂ ਦੀ। ਸਾਰਾ ਚਿੱਟਾ ਵੇਚਦਾ ਸ਼ਰੇਆਮ, ਜਲੰਧਰ ਤੱਕ ਦੀ ਪੁਲਿਸ ਲੈ ਕੇ ਜਾਂਦੀ।
ਕੱਲ ਮੇਰੀ ਤਾਏ ਦੀ ਕੁੜੀ, ਮੈਂ ਕਹੇ ਸਾਨੂੰ ਤਾਂ ਵੀ ਛੇੜਿਆ ਉਹਨਾਂ ਨੇ।
यहाँ पर बहुत दिन हो गया, 20-25 साल से ऊपर हो गया।
आपका बेटा कितनी उम्र का है?
है 20-21 साल को।
यानी वो भी नशा करने लग गया?
हाँ जी, देखा देखी नशा करने लग गए। यहाँ पर मेरे बच्चे सारे खराब हो रहे हैं।
ਬਾਲ ਵਿਆਹ ਰੋਕਣ ਲਈ ਜਾਗਰੂਕਤਾ ਪੈਦਾ ਕਰਨ ਦੇ ਲਈ ਦਫ਼ਤਰ ਸਿਵਲ ਸਰਜਨ ਗੁਰਦਾਸਪੁਰ ਵਿਖੇ ਸਹੁੰ ਚੁੱਕ ਸਮਾਗਮ ਕੀਤਾ ਗਿਆ। ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਦੀ ਮੌਜੂਦਗੀ ਵਿੱਚ ਨਰਸਿੰਗ ਸਟੂਡੈਂਟ ਨੂੰ ਬਾਲ ਵਿਆਹ ਰੋਕਣ ਸੰਬੰਧੀ ਸਹੁੰ ਚੁਕਾਈ ਗਈ। ਇਸ ਮੌਕੇ ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਨੇ ਕਿਹਾ ਕਿ ਬਾਲ ਵਿਆਹ ਕਾਨੂੰਨੀ ਅਪਰਾਧ ਹੈ। ਸਰਕਾਰ ਵੱਲੋਂ ਬਾਲਗ ਹੋਣ ਦੀ ਉਮਰ 18 ਸਾਲ ਤੈਅ ਕੀਤੀ ਗਈ ਹੈ। 18 ਸਾਲ ਦੀ ਉਮਰ ਤੱਕ ਸਰੀਰ ਦਾ ਵਿਕਾਸ ਹੋ ਜਾਂਦਾ ਹੈ ਤੇ ਪ੍ਰਜਨਨ ਦੀ ਕਸ਼ਮਤਾ ਵੀ ਪੈਦਾ ਹੋ ਚੁੱਕੀ ਹੁੰਦੀ ਹੈ।
ਵਿੱਚ ਸਿਵਲ ਸਰਜਨ ਆਫਿਸ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਅਸੀਂ ਕਰਵਾਇਆ ਗਿਆ, ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ, ਨਰਸਿੰਗ ਸਟੂਡੈਂਟਸ ਨੂੰ ਅਤੇ ਹੋਰ ਲੋਕਾਂ ਨੂੰ ਵੀ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ। ਬਾਲ ਵਿਵਾਹ ਜਿਹੜਾ ਵੈ, ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜੇ ਬੱਚਿਆਂ ਦੀ ਏਜ ਜਲਦੀ ਮੈਰਿਜ ਹੋ ਜਾਂਦੀ ਹੈ, ਇਹਦੇ ਸੰਬੰਧ 'ਚ ਬਹੁਤ ਸਾਰੀਆਂ ਸਾਡੀ ਸਿਹਤ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਵੀ ਜਿਹੜੀਆਂ ਆ ਜਾਂਦੀਆਂ। ਬਹੁਤ ਸਾਰੀ ਜੇ ਬੱਚੇ ਦੀ ਮੰਨ ਲਓ ਬਰਥ ਜਲਦੀ ਹੋ ਜਾਂਦੀ ਹੈ, ਉਹਦੇ ਡੈਥ ਹੋਣ ਦੇ ਚਾਂਸਸ ਵੱਧ ਜਾਂਦੇ ਆ, ਮਦਰ ਦੇ ਡੈਥ ਹੋਣ ਦੇ ਚਾਂਸਸ ਵੱਧ ਜਾਂਦੇ ਆ ਅਤੇ ਹੋਰ ਵੱਖਰੇ ਵੱਖਰੇ ਟਾਈਪਸ ਦੀ ਬਹੁਤ ਸਾਰੀ ਬਿਮਾਰੀਆਂ ਔਰ ਦਿਮਾਗੀ ਪਰੇਸ਼ਾਨੀਆਂ ਜਿਹੜੀਆਂ ਸਾਈਕੈਟਰੀ ਦੀਆਂ ਵੀ ਨਾਲ ਰਿਲੇਟਡ ਜਿਹੜੀਆਂ, ਉਹ ਵੀ ਜਿਹੜੀਆਂ ਜ਼ਿਆਦਾ ਸ਼ੁਰੂ ਹੋ ਜਾਂਦੀਆਂ। ਔਰ ਬਾਲ ਵਿਵਾਹ ਦੇ ਸੰਬੰਧ ਵਿੱਚ ਇਹ ਕਹਿਣਾ ਚਾਹੁੰਦਾ ਵੀ ਬਾਲ ਵਿਵਾਹ ਜਿਹੜਾ ਇੱਕ ਬੜਾ ਵੱਡਾ ਜੁਰਮ ਹੈ। ਜੇਕਰ ਇਸ ਸੰਬੰਧ ਵਿੱਚ ਕੋਈ ਵੀ ਇਹ ਕੰਮ ਕਰਦਾ ਹੈ ਤੇ ਉਹਦੇ ਵਾਸਤੇ ਉਹ ਜ਼ਿੰਮੇਵਾਰ ਦੇ ਨਾਲ ਉਹਦੇ ਪਰਿਵਾਰ ਦੇ, ਉਹਦੇ ਰਿਸ਼ਤੇਦਾਰ ਔਰ ਉਹਦੇ ਜਿਹੜੇ ਹੋਰ ਵੀ ਸਾਰੇ ਇਹਦੇ ਵਿੱਚ ਜ਼ਿੰਮੇਵਾਰ ਹੋ ਜਾਂਦੇ ਆ ਔਰ ਸਰਕਾਰ ਵੱਲੋਂ ਇਹਦੇ ਸੰਬੰਧ ਵਿੱਚ ਕੜੀਆਂ ਸਜ਼ਾਵਾਂ ਦਾ ਪ੍ਰਾਵਧਾਨ ਵੀ ਹੈ। ਸੋ ਆਪਣੀ ਚੰਗੀ ਜਿਹੜੀ ਮਤਲਬ ਆਪਣੀ ਬੱਚਿਆਂ ਦੀ ਜਿਹੜੀ ਸਿਹਤ ਜਿਹੜੀ ਹੈ ਉਹ ਠੀਕ ਹੋਣੀ ਚਾਹੀਦੀ। ਇਸ ਲਈ ਰੀਪਰੋਡਕਟਿਵ ਏਜ, ਜਦੋਂ ਮਤਲਬ ਆਪਣੀ ਏਜ ਪੂਰੀ ਕਰ ਲਏ, ਉਸ ਸਮੇਂ ਇਹਨਾਂ ਦੀ ਮੈਰਿਜ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੈ, ਤਾਂ ਕਿ ਉਹ ਆਪਣੀ ਇੱਕ ਚੰਗੀ ਤੰਦਰੁਸਤ ਜਿਹੜੀ ਜ਼ਿੰਦਗੀ ਉਹ ਜੀ ਸਕਣ। ਅਤੇ ਇਸ ਜਿਹੜੀ ਸਾਡੀ ਭਾਰਤ ਸਰਕਾਰ ਵੱਲੋਂ ਜਿਹੜਾ ਬਾਲ ਵਿਵਾਹ ਜਿਹੜਾ ਰੋਕਿਆ ਗਿਆ ਔਰ ਜੋ ਇਸ ਸੰਬੰਧ 'ਚ ਕਾਨੂੰਨ ਬਣਾਏ ਗਏ ਆ, ਇਹਦੇ ਸੰਬੰਧ 'ਚ ਚੰਗੀ ਤਰ੍ਹਾਂ ਪਾਲਣਾ ਕੀਤੀ ਜਾਏ। ਔਰ ਜਿਹੜੀ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਇਸ ਬਾਲ ਵਿਵਾਹ ਸੰਬੰਧ ਵਿੱਚ ਇਸ ਨੂੰ ਪ੍ਰਮੋਟ ਨਾ ਕੀਤਾ ਜਾਏ ਔਰ ਸਾਰਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਇਹ ਬਾਲ ਵਿਵਾਹ ਜਿਹੜਾ ਹੈ ਇਹ ਇੱਕ ਬਹੁਤ ਹੀ ਨਾਮੁਰਾਦ ਬਿਮਾਰੀ ਹੈ ਔਰ ਇਹਦੇ ਨਾਲ ਜੇ ਕੋਈ ਇਸ ਕੰਮ 'ਚ ਆਉਂਦਾ ਤਾਂ ਉਹਦੇ ਵਾਸਤੇ ਬਹੁਤ ਸਾਰੀਆਂ ਜ਼ਿਆਦਾ ਸਜ਼ਾ ਵੀ ਹੋ ਸਕਦੀ ਹੈ।
ਔਰ ਜਿਹੜਾ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਵੀ ਆ ਜੇ, ਕਿਸੇ ਸਬੰਧ 'ਚ ਵੀ ਕੋਈ ਫੜਿਆ ਗਿਆ ਤੇ ਉਹਦੇ ਲਈ ਵੀ ਸ਼ਿਕਾਇਤ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਪਣੀ ਨੀਅਰੈਸਟ ਜਿਹੜੇ ਕਿ ਆਫੀਸਰਸ ਨੇ, ਨੀਅਰੈਸਟ ਐਸਡੀਐਮ ਆਫਿਸ ਨੇ, ਡੀਸੀ ਆਫਿਸ ਨੇ, ਹੋਰ ਜਿਹੜੇ ਸਾਡੇ ਸੀਡੀਪੀ ਆਫਿਸਿਸ ਨੇ, ਉੱਥੇ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾਉਣੀ ਚਾਹੀਦੀ ਹੈ। ਧੰਨਵਾਦ।
ਭਾਰਤ ਫੌਜ ਦੇ ਸੈਕੰਡ ਗ੍ਰਨੇਡੀਅਰ ਯੂਨਿਟ ਦੇ 23 ਸਾਲਾ ਸ਼ਹੀਦ ਫੌਜੀ ਗੁਰਮੀਤ ਸਿੰਘ ਦਾ 18ਵਾਂ ਸ਼ਹੀਦੀ ਦਿਹਾੜਾ ਪਿੰਡ ਰਿਆਲੀ ਖੁਰਦ ਵਿਖੇ ਸ਼ਹੀਦ ਦੀ ਯਾਦ ਵਿੱਚ ਬਣੇ ਸਮਾਰਕ ਤੇ ਉਹਨਾਂ ਦੇ ਪਿਤਾ ਸੂਬੇਦਾਰ ਮੇਜਰ ਹਰਪਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਮਨਾਇਆ ਗਿਆ, ਜਿਸ ਵਿੱਚ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪ੍ਰੀਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਅਤੇ ਸ਼ਹੀਦ ਦੀ ਯੂਨਿਟ ਦੇ ਸੂਬੇਦਾਰ ਦਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। 18 ਸਾਲ ਬਾਅਦ ਵੀ ਗੁਰਮੀਤ ਸਿੰਘ ਦੀ ਮਾਤਾ ਆਪਣੇ ਪੁੱਤਰ ਦੀ ਯਾਦ ਵਿੱਚ ਉਸ ਦੇ ਬੁੱਤ ਨਾਲ ਲਿਪਟ ਕੇ ਰੋਂਦੀ ਫੁੱਟ-ਫੁੱਟ ਕੇ ਦੇਖੀ ਗਈ।
भावुक होने का कारण ये था कि ये हमारे कंधे के साथ कंधा मिला के रहे हैं, साथ जिए हैं, साथ खाया है। इसलिए जब हम इनके इस दिवस पे, शहीदी दिवस पे आए हैं, तो इनकी याद तो आंखों में आएगी ही। ऐसा नहीं है कि ये हम भूल सकें इसको पूरी ज़िंदगी, ऐसा नहीं है। हम इसको हमेशा याद रखेंगे और ये हमारे लिए एक प्रेरणा थे और हमारी यूनिट के लिए, हमारी पर्सनल लाइफ के लिए, और हमेशा ये रहेंगे। इसलिए हमारे साथ ऐसा होता है कि हम भावुक भी होते हैं और भावुक ही ज़िंदगी का एक मात्र एक ऐसे लक्ष्य है जिससे हम जीत हासिल कर सकते हैं। हम अपने भाइयों और दोस्तों के साथ भावुक इसलिए होते हैं। बाकी रही लाइफ फ़ौजी की, तो फ़ौजी लाइफ इसी में जी जाती है। फ़ौजी का एक ही मोटो रहता है, हमेशा हमेशा युद्ध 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 ही रहता है और युद्ध के अलावा इसकी और कोई मोटिवेशन नहीं होता है। हमारा ज़िंदगी का लक्ष्य यही है कि हमें सिर्फ युद्ध लड़ना है और अपने देश को कामयाब बनाना है और अपनी सीमाओं की सुरक्षा करते रहना है। ये हमारा लक्ष्य रहता है और इसी पर हम आधारित हैं, इसी पर हमारी फ़ौज तैयार की गई है और इसी के साथ हम जीते हैं, इसी के साथ हम मरते हैं। जय हिंद, जय भारत।
मैं बुझी राख नहीं, अमर दीप हूँ, मिट गया जो वतन पर, मैं वो शहीद हूँ, मैं वो शहीद हूँ। आज भारत माँ के महान सपूत, भारतीय सेना के 2 ग्रेनेडियर रेजिमेंट के वीर योद्धा सिपाही गुरमीत सिंह जी का 18वां बलिदान दिवस उन्हीं की याद में गांव रियाली खुर्द में बने स्मारक पर आयोजित किया गया। सिपाही गुरमीत सिंह एक बहुत ही बहादुर योद्धा थे, जिन्होंने आज से 18 वर्ष पहले जम्मू कश्मीर के बारामूला सेक्टर में पाक प्रशिक्षित आतंकियों से लड़ते हुए अपना बलिदान देकर अपने यूनिट का, अपने माता पिता का, अपने इस क्षेत्र का नाम जो है भारतवर्ष में रोशन किया था। 23 वर्ष की अल्प आयु में अपना बलिदान देकर गुरमीत सबको ये संदेश दे गए कि ज़िंदगी लंबी नहीं, बड़ी होनी चाहिए। और 23 साल की आयु में वो काम कर गए जो इंसान 100 साल जी के भी नहीं कर सकता। आज जहाँ क्षेत्र के शहीद परिवारों ने आकर इस परिवार का हौसला बढ़ाया, वहीं मैं 2 ग्रेनेडियर रेजिमेंट के सीओ साहब के बिहाफ पे आज उनके सूबेदार देवेंद्र सिंह जी अपनी टीम के साथ पहुंचे हैं। इनका भी मैं आभार व्यक्त करता हूं कि आज परिवार के साथ आकर उन्होंने दुख बांटा और आज शायद गुरमीत सिंह की माता जी बलवीर कौर जी और उनके पिता सूबेदार मेजर हरपिंदर सिंह को इन वर्दी में जो देवदूत हमारे बीच आए हैं, इनके अंदर इन्हें अपना गुरमीत नजर आ रहा है। आज मेरे इस भाई के कंधों पे फूट फूट कर सर रख के रोई इस अमरवीर की बहादुर माँ, अपने अमरवीर शौर्यवीर शहीद बेटे की प्रतिमा के साथ गले लग के रोई माँ। हमारे लिए 18 साल है। लोग कहते समय बहुत बलवान होता है, हर जख्म को भर देता है। गलत, शहादत का जख्म ऐसा है, जैसे जैसे समय गुजरता है वो जख्म और भी ताज़ा हो जाता है। आज भी ये माँ, ये पिता गुरमीत की तरफ देखकर महसूस करते हैं कि जैसे वो कल की बात है। आज यहाँ क्षेत्र के लोगों को इस योद्धा के बलिदान पर मान है, गर्व है, वहीं कहीं ना कहीं एक टीस है मन के अंदर सरकार के खिलाफ कि 18 साल हो गए गुरमीत को देश की बलिवेदी पर कुर्बान हुए, लेकिन दुख है कि उनके अंतिम संस्कार के मौके पर सरकार ने, प्रशासन ने घोषणा की थी कि इस योद्धा की याद में गांव में स्टेडियम बनेगा, गांव के सरकारी स्कूल का नाम जो है शहीद के नाम पर रखा जाएगा, यादगार गेट बनेगा। लेकिन दुख के साथ कहना पड़ रहा है कि अंतिम संस्कार पे किए वायदे उसकी चिता के साथ ही ठंडे हो गए। लेकिन मैं सैल्यूट करता हूँ सिपाही गुरमीत सिंह के पिता सूबेदार हरपिंदर सिंह जी को, जिन्होंने सरकारों की तरफ नहीं देखा।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।